ਬੱਚੇ, ਨੌਜਵਾਨ ਅਕਸਰ ਤੁਸੀਂ ਖੇਡਦੇ ਦੇਖੇ ਹੋਣਗੇ। ਇੱਕ ਪਿੰਡ ਦਾ ਨਾਮ ਵੀ ਖਿਡਾਰੀਆਂ ਦੇ ਨਾਂ 'ਤੇ ਰੱਖਿਆ ਗਿਆ, Nangal Khidarian। ਤੇ ਇਸ ਪਿੰਡ ਵਿੱਚ ਅਸੀਂ ਪਹੁੰਚੇ ਹਾਂ, ਸਾਡੇ ਨਾਲ ਮੌਜੂਦ ਨੇ ਸਰਪੰਚ ਸਾਹਿਬ ਤੇ ਪਿੰਡ ਦੇ ਵਿਕਾਸ ਪੱਧਰ ਦੀਆਂ ਵੀ ਗੱਲਾਂ ਕਰਾਂਗੇ, ਰਹਿੰਦੇ ਕੰਮ ਦੀਆਂ ਵੀ ਗੱਲਾਂ ਕਰਦੇ ਹਾਂ ਤੇ ਕਿਹੜੇ ਕਿਹੜੇ ਕੰਮਾਂ ਦੀ ਇਸ ਪਿੰਡ ਵਾਸੀਆਂ ਨੂੰ ਲੋੜ ਹੈ ਤੇ ਉਹਨਾਂ ਚੀਜ਼ਾਂ ਨੂੰ ਵੀ ਸਰਕਾਰ ਦੇ ਸਾਹਮਣੇ ਲਿਆਉਣਾ ਚਾਹਾਂਗੇ। ਸਵਾਗਤ ਹੈ ਸਰਪੰਚ ਸਾਹਿਬ GBC UPDATE ਦੇ ਵਿੱਚ ਜੀ।
ਜੈਸ।
ਹਾਂਜੀ ਸਰ, ਤੁਸੀਂ ਸਰਪੰਚ ਹੋ ਪਿੰਡ ਦੇ, ਪਹਿਲਾਂ ਤਾਂ ਦੱਸੋ ਕਿੰਨੀ ਵਾਰੀ ਸਰਪੰਚ ਬਣੇ ਹੋ ਪਿੰਡ ਦੇ?
ਸਰਪੰਚ ਤਾਂ ਮੈਡਮ ਹੈ ਜੀ, ਕਿਉਂਕਿ ਮੈਂ ਤਾਂ 10 ਸਾਲ ਪੰਚ ਰਹਿ ਚੁੱਕਾ ਪਹਿਲਾਂ।
ਅੱਛਾ ਜੀ। ਅੱਛਾ, 10 ਸਾਲ ਪੰਚ ਰਹਿ ਚੁੱਕੇ ਹੋ ਜੀ।
ਪੰਚ, ਹਾਂ ਜੀ, ਪਿੰਡ ਦੇ ਜੀ, ਅਤੇ ਹੁਣ ਮੈਡਮ ਹਨ ਸਰਪੰਚ ਹੈ ਜੀ। ਹਾਂਜੀ।
ਤੇ ਜੇ ਵਿਕਾਸ ਦੀਆਂ ਗੱਲਾਂ ਕਰੀਏ ਤਾਂ ਪਿੰਡ ਦੇ ਵਿੱਚ ਕੀ ਕੀ ਵਿਕਾਸ ਹੋ ਚੁੱਕਿਆ ਜੀ?
ਵਿਕਾਸ ਪਿੰਡ ਵਿੱਚ ਜਿੰਨੀਆਂ ਗਲੀਆਂ ਸਾਰੀਆਂ ਪੱਕੀਆਂ ਕੀਤੀਆਂ ਗਈਆਂ ਆ। ਜਿੱਦਾਂ ਹੁਣ ਆਪਣੇ ਸਾਡੇ ਸੋਲਰ ਲਾਈਟਾਂ ਲੱਗੀਆਂ ਆ। ਬਾਕੀ ਹੁਣ ਥੋੜ੍ਹੀ ਜਿਹੀ ਸਾਡੇ ਸੀਵਰੇਜ ਦੀ ਕਮੀ ਰਹਿੰਦੀ ਹੈ। ਅਤੇ ਜਿਸ ਤਰ੍ਹਾਂ ਹੁਣ ਸਾਡੇ ਸ਼ਮਸ਼ਾਨ ਘਾਟ ਆ, ਉਸ ਦੀ ਵਿੱਚ ਵੀ ਚਾਰ ਦੀਵਾਰੀ, ਉਹਨਾਂ ਨੂੰ ਸੜਕ ਜਿਹੜੀ ਪੱਕੀ ਬਲੋਕਾਂ ਦੀ ਲੱਗਣੀ ਚਾਹੀਦੀ ਹੈ।
ਹਾਂਜੀ।
ਜਿਸ ਤਰ੍ਹਾਂ ਹੁਣ ਮੁਹੱਲਾ ਕਲੀਨਿਕ ਸਾਡੇ ਪਿੰਡ 'ਚ ਹੈ ਨਹੀਂ ਗਾ ਇੱਕ ਬੱਸ।
ਪਰ ਸਰਕਾਰ ਵੱਲੋਂ ਤਾਂ ਉਪਰਾਲੇ ਕੀਤੇ ਗਏ ਨੇ, ਸ਼ਹਿਰਾਂ ਦੇ ਵਿੱਚ ਵੀ, ਪਿੰਡਾਂ ਦੇ ਵਿੱਚ ਵੀ ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ, ਫ੍ਰੀ ਦਵਾਈਆਂ ਮਰੀਜ਼ਾਂ ਲਈ ਰੱਖੀਆਂ ਗਈਆਂ ਨੇ ਉੱਥੇ।
ਹਾਂ, ਦਵਾਈਆਂ ਤਾਂ ਫਰੀ ਮਿਲਦੀਆਂ ਜੀ। ਜਿਸ ਤਰ੍ਹਾਂ ਹੁਣ ਸਾਡੇ ਮਾਲਪੁਰ ਆ, ਇਹ ਏਰੀਆ ਜਿਸ ਤਰ੍ਹਾਂ ਪੈਂਦਾ, ਉੱਥੇ ਵੀ ਮੁਹੱਲਾ ਕਲੀਨਿਕ ਆ। ਹੁਣ ਅਸੀਂ ਕਹਿੰਦੇ ਵੀ ਜਿੱਦਾਂ ਹੁਣ ਸਾਡੇ ਥੋੜ੍ਹੇ ਜਿਹੇ ਪਿੰਡ ਲਾਗੇ ਲਾਗੇ ਪੈਂਦੇ ਆ, ਵੀ ਇਹਨਾਂ ਪਿੰਡਾਂ 'ਚ ਮੁਹੱਲਾ ਕਲੀਨਿਕ ਹੈ ਨਹੀਂ ਗਾ, ਵੀ ਸਾਨੂੰ ਇਹ ਸੁਵਿਧਾ ਮਿਲ ਜਾਵੇ ਤਾਂ ਬਹੁਤ ਵਧੀਆ ਹੈ।
ਤੇ ਹੁਣ ਕਿੱਥੇ ਜਾਣਾ ਪੈਂਦਾ ਜੇ ਇਲਾਜ ਲਈ?
ਹੁਣ ਸਾਨੂੰ ਮਾਹਲਪੁਰ ਜਾਣਾ ਪੈਂਦਾ ਹੈ ਇਲਾਜ ਲਈ। ਇਸ ਤੋਂ ਬਾਅਦ ਸਾਨੂੰ ਅਪਰੂਵ ਕਰਦੇ, ਹੁਸ਼ਿਆਰਪੁਰ ਕਰਦੇ ਆ, ਰੈਫਰ ਕਰ ਦਿੰਦੇ ਆ।
ਠੀਕ ਹੈ।
ਇਸ ਤੋਂ ਬਾਅਦ ਹਾਂਜੀ, ਅਸੀਂ ਕਹਿੰਦੇ ਜੇ ਸਾਡੇ ਇਸ ਪਿੰਡਾਂ ਵਿੱਚ ਮੁਹੱਲਾ ਕਲੀਨਿਕ ਖੁੱਲ੍ਹ ਜਾਵੇ, ਸਾਨੂੰ 8-10 ਪਿੰਡਾਂ ਨੂੰ ਬਹੁਤ ਵਧੀਆ ਸੁਵਿਧਾ ਮਿਲ ਸਕਦੀ ਹੈ। ਹਾਂ।
ਤੇ ਇੱਕ ਵੱਡੀ ਗੱਲ ਆ, ਜਿਹੜਾ ਪਿੰਡ ਦਾ ਨਾਮ ਰੱਖਿਆ ਕਾਲੇ ਕਿੱਦਾਂ ਨਾਮ ਪਿਆ ਪਿੰਡ ਦਾ ਜੀ?
Nangal Khidarian ਤਾਂ ਜੀ ਹੁਣ ਪੁਰਾਣੀ ਬਜ਼ੁਰਗਾਂ ਦੀ ਜਿੱਦਾਂ ਕਹਾਵਤ ਚੱਲਦੀ ਹੈ। ਜਿਸ ਤਰ੍ਹਾਂ ਹੁਣ ਪਹਿਲਾਂ ਇੱਥੇ ਮਹਾਰਾਜਾ ਰਣਜੀਤ ਸਿੰਘ ਜੀ ਆਏ ਸੀਗੇ, ਉਸ ਵੇਲੇ ਜਿੱਦਾਂ ਹੁਣ ਅਨੰਦਪੁਰ ਸਾਹਿਬ ਜਾਂਦੇ ਸੀਗੇ, ਰੋਡ ਚੱਲਦਾ ਸੀ ਜਿੱਦਾਂ ਬਜਵਾੜੇ ਤੋਂ, ਉਸ ਵੇਲੇ ਦੀ ਗੱਲ ਵੀ ਵੇਲੇ ਊਠਾਂ 'ਤੇ ਧਨ ਲੈ ਕੇ ਜਾਂਦੇ ਸੀਗੇ, ਉਹਨਾਂ ਨੇ ਰਸਤੇ 'ਚ ਸਾਡੇ ਪਿੰਡ ਦਾ ਕੋਈ ਧਨ ਚੁਰਾ ਲਿਆ। ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਮੂਹਰੇ ਪਿੰਡ ਇੱਕ ਆਉਂਦਾ ਸੀਗਾ, ਉੱਥੇ ਸਟੇਅ ਕੀਤਾ। ਉਸ ਤੋਂ ਬਾਅਦ ਉਹ ਜਦੋਂ ਸਵੇਰਾ ਆਇਆ, ਉਹਨੇ ਦੇਖਿਆ ਵੀ ਸਾਡੇ ਇਸ ਊਠਾਂ ਦੇ ਉੱਪਰ ਧਨ ਹੈ ਨਹੀਂ ਗਾ। ਉਹਨੇ ਚਲੋ ਮੁੜ ਕੇ ਫਿਰ ਉਹਨੇ ਰਿਟਰਨ ਕੀਤਾ, ਬੈਕ 'ਤੇ ਆਏ, ਉਹ ਸਾਡੇ ਪਿੰਡ ਹੀ ਆਉਂਦਾ ਸੀਗਾ। ਉਸ ਵੇਲੇ ਉਹਨਾਂ ਨੇ ਕਿਹਾ ਵੀ ਤੁਹਾਡੇ ਪਿੰਡ ਦੇ ਵਿੱਚੋਂ ਕਿਸੇ ਨੇ ਕੋਈ ਚੁਰਾਇਆ ਹੋਵੇ ਜਾਂ ਕੋਈ ਧਨ। ਚਲੋ ਪਹਿਲਾਂ ਤਾਂ ਨਹੀਂ ਮੰਨਦੇ ਸੀਗੇ। ਉਹ ਕਹਿੰਦੇ ਤੁਹਾਨੂੰ ਇਨਾਮ ਕਨਾਮ ਕਾਫੀ ਦੇਵਾਂਗੇ ਪਿੰਡ ਵਾਲਿਆਂ ਨੂੰ, ਸਾਨੂੰ ਦੱਸੋ। ਫਿਰ ਉਹਨਾਂ ਨੇ ਕਿਹਾ ਜਿਸ ਤਰ੍ਹਾਂ ਵੀ ਊਠ ਵਾਪਸ ਗਏ, ਉਹਦੇ ਵਾਪਸ ਲੈ ਕੇ ਆਓ। ਜਦੋਂ ਵਾਪਸ ਆਏ, ਉਸ ਤੋਂ ਬਾਅਦ ਉਹਨਾਂ ਨੇ ਉਹ ਕਹਿੰਦੇ ਅਸੀਂ ਇਸ ਤਰ੍ਹਾਂ ਪਿੱਪਲ ਜਿੱਦਾਂ ਸੀਗਾ ਡਾਹਲੀ ਲੱਗੇ ਹੋਏ ਸੀਗੇ, ਉੱਥੋਂ ਥੱਲੇ ਲੰਘੇ, ਉਹਨੇ ਧਨ ਚੱਕ ਉੱਪਰ ਰੱਖ ਲਿਆ। ਉਹ ਕਹਿੰਦੇ ਜੀ ਇਸ ਤਰ੍ਹਾਂ ਚੁਰਾਇਆ। ਉਸ ਤੋਂ ਬਾਅਦ ਉਹ ਕਹਿੰਦੇ ਵੀ ਤੁਹਾਡੇ ਪਿੰਡ ਦਾ ਨਾਮ ਪਹਿਲਾਂ ਕੀ ਸੀ? ਸਾਡੇ ਪਿੰਡ ਦਾ ਨਾਮ ਸੀ ਪਹਿਲਾਂ ਨੰਗਲ ਚੁਰਾਹਾ।
ਉਸ ਤੋਂ ਬਾਅਦ ਉਹਨਾਂ ਨੇ ਸਾਡੇ ਪਿੰਡ ਨੂੰ, ਉਹ ਕਹਿੰਦੇ ਇਨਾਮ ਦੇਈਏ, ਕਹਿੰਦੇ ਹਾਂਜੀ ਦਿਓ। ਉਹ ਕਹਿੰਦੇ ਪਹਿਲਾਂ ਨੰਗਲ ਚੁਰਾਹਾ ਤੋਂ ਹੁਣ ਤੁਹਾਨੂੰ ਸਦੀਆਂ ਭਰ ਦਾ ਨਾਮ ਨੰਗਲ ਚੋਰਾਂ, ਇਹ ਸਾਨੂੰ ਇਨਾਮ ਦਿੱਤਾ ਜੀ ਉਹਨਾਂ ਨੇ। ਹਾਂਜੀ। ਇਸ ਤੋਂ ਬਾਅਦ ਫਿਰ ਨੰਗਲ ਚੋਰਾਂ ਚੱਲਦਾ ਰਿਹਾ। ਉਸ ਤੋਂ ਬਾਅਦ ਫਿਰ ਹੁਣ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਸਾਡੇ ਪਿੰਡ ਦੇ ਬੰਦਿਆਂ ਨੇ, ਸਾਡੇ ਭੌਰ ਦੇ ਗੁਰਮੀਤ ਭੌਰ ਦੇ ਸੀਗੇ, ਉਹਨਾਂ ਨੇ ਮਿਲ ਗਿਲ ਕੇ ਫਿਰ ਪਿੰਡ ਦਾ ਨਾਮ Nangal Khidarian ਬਦਲਿਆ ਜੀ। ਹਾਂਜੀ। ਗੇਮਾਂ ਵੀ ਚੱਲਦੀਆਂ, ਖੇਡਾਂ ਵੀ ਚੱਲਦੀਆਂ ਸਾਡੇ ਪਿੰਡ ਵੀ। ਹਾਂਜੀ, ਕਾਫੀ ਵਧੀਆ ਪੱਧਰ 'ਤੇ ਪਲੇਅਰ ਵੀ ਇੱਥੇ ਪਿੰਡ 'ਚੋਂ ਪੈਦਾ ਕੀਤੇ ਆ ਜੀ। ਹਾਂ।
ਵਿੱਦਿਆ ਦੇ ਖੇਤਰ ਦੇ ਵਿੱਚ ਕਿਵੇਂ ਦੇਖਦੇ ਹੋ ਕਿ ਸਕੂਲ ਦੇ ਵਿੱਚ ਕਿੱਦਾਂ ਦਾ ਪ੍ਰਬੰਧ ਹੈ ਜੀ?
ਸਕੂਲ ਦੇ ਵਿੱਚ ਪ੍ਰਬੰਧ ਬਹੁਤ ਵਧੀਆ ਜੀ। ਸਕੂਲ ਸਾਡਾ ਪਹਿਲਾਂ ਤਾਂ ਸੀਗਾ ਮਿਡਲ, ਪ੍ਰਾਇਮਰੀ ਦੇ ਨਾਲ ਹੀ ਵਿੱਚੇ ਮਿਡਲ ਆ, ਫਿਰ ਉਹ ਅਪਗ੍ਰੇਡ ਹੋ ਕੇ ਹੁਣ ਉਹ ਮਿਡਲ 10ਵੀਂ ਤੱਕ ਇਹ ਗਿਆ ਆ। ਕਿਉਂਕਿ ਸਾਨੂੰ ਉੱਥੇ ਇੱਕ ਪ੍ਰੋਬਲਮ ਆਉਂਦੀ ਹੈ ਸਕੂਲ ਦੇ ਵਿੱਚ ਵੀ, ਸਕੂਲ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਸਾਡੇ ਕੋਲ ਉੱਥੇ ਹੈੱਡ ਟੀਚਰ ਵੀ ਹੈ ਨਹੀਂ ਗਾ, ਕਲਰਕ ਵੀ ਹੈ ਨਹੀਂ ਗਾ ਇੱਥੇ ਸਕੂਲ ਦੇ ਵਿੱਚ। ਕਿਉਂਕਿ ਸਾਡਾ ਜਿਹੜਾ ਇੱਕ ਨਾਲ ਇੱਕ ਹੋਰ ਸਕੂਲ ਥੋੜ੍ਹਾ ਜਿਹਾ ਪਿੰਡ ਦੇ ਪਿਛਲੇ ਬਾੜੀਆਂ ਬੰਬੇਲੀ ਸਕੂਲ ਆ, ਉੱਥੋਂ ਇਹਨਾਂ ਟੀਚਰਾਂ ਨੂੰ ਤਨਖਾਹਾਂ ਜੋ ਵੀ ਇਹ ਡਾਕ ਵਗੈਰਾ ਨਿਕਲਦੀ ਉੱਥੋਂ ਚੱਲਦਾ ਸਾਡਾ। ਕਿਉਂਕਿ ਇਹ ਸਾਡੀ ਜਿਹੜੀ ਮੰਗ ਵੀ ਪਹਿਲਾਂ ਬਹੁਤ ਰੱਖੀ ਸੀਗੀ ਆਪਾਂ ਮੰਤਰੀਆਂ ਦੇ ਕੋਲ ਵੀ ਸਾਡੇ ਇਸ ਪਿੰਡ ਨੂੰ ਜਿਹੜਾ ਕੋਈ ਮਿਡਲ ਤੋਂ ਹਾਈ ਕੀਤਾ ਆ, ਉਹ ਕਾਗਜ਼ਾਂ ਵਿੱਚ ਹਾਈ ਕੀਤਾ ਜਾਵੇ, ਕਿਉਂਕਿ ਅਜੇ ਵੀ ਕਈ ਵਾਰੀ ਉਹ ਮਿਡਲ ਹੀ ਬੋਲਦਾ ਸਕੂਲ ਦਾ।
ਅੱਛਾ ਜੀ।
ਹਾਂਜੀ।
ਪਰ ਸਕੂਲ ਜਿਹੜਾ ਉਹ 10ਵੀਂ ਤੱਕ ਹੈ ਜੀ?
ਸਕੂਲ ਦਾ 10ਵੀਂ ਤੱਕ ਹੈ ਜੀ, ਟੀਚਰ ਵੀ ਹੈਗੇ 10ਵੀਂ ਤੱਕ ਆ। ਕਿਉਂਕਿ ਜਿਸ ਤਰ੍ਹਾਂ ਇੱਥੋਂ ਪ੍ਰਿੰਸੀਪਲ ਦੀ ਪੋਸਟ ਵੀ ਖਾਲੀ ਹੋ ਜਾਂਦੀ ਆ, ਕਲਰਕ ਵੀ ਹੈ ਨਹੀਂ ਗਾ, ਨਾ ਪਿਊਨ ਹੈਗਾ ਆ, ਅਤੇ ਇਸ ਕਰਕੇ ਸਾਨੂੰ ਬੜੀ ਫਿਰ ਦਿੱਕਤ ਵੀ ਆਉਂਦੀ, ਟੀਚਰਾਂ ਨੂੰ ਵੀ ਬੜੀ ਦਿੱਕਤ ਆਉਂਦੀ ਆ। ਜਿਸ ਲਈ ਹੁਣ ਤੁਹਾਨੂੰ ਦੱਸਿਆ ਵੀ ਨਾਲ ਬੰਬੇਲੀ ਸਕੂਲ ਆ, ਉੱਥੋਂ ਜਿੰਨਾ ਵੀ ਸਾਰਾ ਸਿਸਟਮ ਉੱਥੋਂ ਹੀ ਚੱਲਦਾ ਜੀ, ਬੰਬੇਲੀ ਸਕੂਲ ਤੋਂ ਤਨਖਾਹਾਂ ਵੀ ਉੱਥੋਂ ਨਿਕਲਦੀਆਂ ਇਹਨਾਂ ਦੀਆਂ, ਇਹ ਟੀਚਰਾਂ ਦੀਆਂ। ਅਸੀਂ ਕਹਿੰਦੇ ਵੀ ਜੇ ਇੱਥੋਂ ਸਾਨੂੰ ਪ੍ਰਿੰਸੀਪਲ ਦੀ ਇੱਥੇ ਕੋਈ ਸੀਟ ਮਿਲ ਜਾਵੇ, ਜਿਸ ਤਰ੍ਹਾਂ ਕਲਰਕ ਦੀ ਕੋਈ ਮਿਲ ਜਾਵੇ ਜਾਂ ਪਿਊਨ ਦੀ ਮਿਲ ਜਾਵੇ, ਤਾਂ ਸਾਡੇ ਸਕੂਲ ਦਾ ਨਾਮ ਚਲੋ ਬਹੁਤ ਵਧੀਆ ਮਤਲਬ ਪ੍ਰੋਫਰੈਂਸ 'ਤੇ ਆ ਜਾਊਗਾ। ਕਿਉਂਕਿ ਇੱਦਾਂ ਹੁਣ ਸਾਡੇ ਜਿਸ ਤਰ੍ਹਾਂ ਨਾਲ ਹੀ ਪ੍ਰਾਇਮਰੀ ਵੀ ਸਕੂਲ ਵਿੱਚ ਹੀ ਆ, ਤਾਂ ਹਾਈ ਵੀ ਹੈ, ਪਹਿਲਾਂ ਮਿਡਲ ਤੋਂ ਹੁਣ ਹਾਈ ਹੋ ਗਿਆ, ਅਜੇ ਵੀ ਸਾਡੇ ਉਹ ਕਾਗਜ਼ਾਂ 'ਚ ਜਿਹੜਾ ਮਿਡਲ ਹੀ ਚੱਲਦਾ ਜੀ। ਹਾਂ, ਇਹ ਸਾਡੀ ਬੇਨਤੀ ਹੈ ਵੀ ਉਸ ਨੂੰ ਹਾਈ ਕੀਤਾ ਜਾਵੇ।
ਪਿੰਡ ਵਾਸੀ ਜਿਹੜੇ ਨੇ ਕਿੰਨਾ ਕੁ ਸਹਿਯੋਗ ਦਿੰਦੇ ਨੇ ਆਪਸ ਦੇ ਵਿੱਚ ਜੇ ਭਾਈਚਾਰੇ ਨੂੰ ਦੇਖਦੇ ਹੋਏ?
ਪਿੰਡ ਵਾਸੀ ਤਾਂ ਜੀ ਬਹੁਤ ਸਹਿਮਤ ਆ, ਬਹੁਤ ਸਹਿਯੋਗ ਹੈ ਸਾਡਾ ਪਿੰਡ ਵਾਲਿਆਂ ਦਾ। ਕੋਈ ਵੀ ਕੋਈ ਗੱਲਬਾਤ ਹੋਵੇ ਸਾਰੇ ਇਕੱਠੇ ਹੋ ਕੇ ਕੰਮ ਕਰਦੇ ਆ ਪਿੰਡ ਵਾਲੇ।
ਵੱਖ-ਵੱਖ ਲੀਡਰ ਇੱਥੇ ਪਿੰਡ ਦੇ ਵਿੱਚ ਆਉਂਦੇ ਹੋਣਗੇ, ਜਿੱਦਾਂ ਤੁਸੀਂ ਦੱਸਿਆ ਕਿ ਰਾਜੇ ਮਹਾਰਾਜੇ ਵੀ ਆਉਂਦੇ ਰਹੇ ਨੇ ਅਤੇ ਮੰਤਰੀ ਵੀ ਸਾਰੇ ਲਗਭਗ ਆਉਂਦੇ ਹੋਣਗੇ ਪਿੰਡ ਦੇ ਵਿੱਚ, ਅਤੇ ਜਦੋਂ ਮੰਤਰੀਆਂ ਵਿੱਚ ਬੈਠਦੇ ਹੋ ਤਾਂ ਕਿੱਦਾਂ ਦਾ ਮਹਿਸੂਸ ਕਰਦੇ ਹੋ ਫਿਰ ਜੀ?
ਦੇਖੋ ਜੀ, ਮੰਤਰੀ ਇੱਥੇ ਅਲੱਗ ਅਲੱਗ ਆਉਂਦੇ, ਜਿਸ ਤਰ੍ਹਾਂ ਹੁਣ ਇਲੈਕਸ਼ਨ ਹੁੰਦੀ ਆ, ਜਿਸ ਤਰ੍ਹਾਂ ਇਲੈਕਸ਼ਨਾਂ ਦੇ ਵਿੱਚ ਹਰ ਮੰਤਰੀ ਤਾਂ ਸਾਡੇ ਪਿੰਡ 'ਚ ਆਉਂਦਾ ਹੀ ਆ ਜੀ, ਆਪਣੀ ਜਿਸ ਤਰ੍ਹਾਂ ਵੋਟਿੰਗ ਮੰਗਣ ਆਉਂਦਾ ਆ। ਜਿਸ ਤਰ੍ਹਾਂ ਹੁਣ ਪਹਿਲਾਂ ਪਿੱਛੇ ਜਿਹੇ ਹੁਣ ਇਲੈਕਸ਼ਨ ਹੋਈ ਆ ਸਾਡੇ MP ਦੀ, ਹੁਣ ਡਾਕਟਰ ਰਾਜ ਕੁਮਾਰ ਜੀ ਆਏ ਆ, ਠੰਡਲ ਸਾਹਿਬ ਆਏ ਆ, ਜਿੱਦਾਂ ਹੁਣ ਗੋਮਰੀ ਆਪਣੇ ਕਾਂਗਰਸ ਦੇ ਲੀਡਰ ਆਏ ਆ, BSP ਦੇ, ਸਾਰੇ ਲੀਡਰ ਸਾਰੇ ਆਉਂਦੇ ਆ ਜੀ।
ਅਤੇ ਅਸੀਂ ਇਸ ਤਰ੍ਹਾਂ ਦਾ ਨਹੀਂ ਉਹਨਾਂ ਰੱਖੀ ਦਾ ਵਿਤਕਰਾ, ਮੈਂ ਉਹਨਾਂ ਨਾਲ ਪੂਰਾ ਸਹਿਯੋਗ ਸਾਰਿਆਂ ਨੂੰ ਦੇਈਦਾ ਆ, ਜਿਸ ਤਰ੍ਹਾਂ ਵੀ ਆਉਂਦੇ ਆ। ਹਾਂ।
ਪਿੰਡ ਦਾ ਨਾਮ ਕਾਫੀ ਉੱਭਰਿਆ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਰਾਜੇ ਮਹਾਰਾਜੇ ਇੱਥੋਂ ਲੰਘਦੇ, ਚਾਲੇ ਪਾਉਂਦੇ ਸੀ, ਇੱਥੋਂ ਲੰਘਦੇ ਸੀ, ਇੱਥੇ ਠਹਿਰਦੇ ਵੀ ਸੀਗੇ।
ਹਾਂਜੀ।
ਅਤੇ ਕੀ ਕਹਿਣਾ ਚਾਹੋਗੇ, ਕਿੰਨੀ ਕੁ ਤੁਸੀਂ ਮਨ ਦੇ ਵਿੱਚ ਤੁਹਾਡੇ?
ਦੇਖੋ, ਅਸੀਂ ਇਸ ਤਰ੍ਹਾਂ ਕਹਿੰਦੇ ਸੀ, ਜਿਸ ਤਰ੍ਹਾਂ ਹੁਣ ਸਾਡਾ ਪਿੰਡ ਸੀਗਾ, ਇਸ ਤਰ੍ਹਾਂ ਪਹਿਲਾਂ ਜਿੱਦਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੀਗੇ, ਪਹਿਲਾਂ ਇੱਥੇ ਕਿਲ੍ਹਾ ਸੀਗਾ ਬਜਵਾੜੇ। ਇੱਥੋਂ ਬਜਵਾੜੇ ਤੋਂ ਜਿੱਦਾਂ ਲੜਦੇ ਲੜਦੇ ਇੱਥੇ ਗਾਹਾਂ ਗਏ, ਅਨੰਦਪੁਰ ਸਾਹਿਬ ਨੂੰ ਗਏ। ਸਾਡੇ ਪਿੰਡ ਦੋ ਸ਼ਹੀਦ ਵੀ ਹੋਏ, ਸਿੰਘਾਂ ਸ਼ਹੀਦਾਂ ਦੀ ਜਗ੍ਹਾ ਵੀ ਹੈ। ਇਹਦੇ ਨਾਲ ਵੀ ਸਾਡੇ ਪਿੰਡ ਦਾ ਨਾਮ ਕਾਫੀ ਉੱਚਾ ਹੁੰਦਾ ਹੈ। ਇਸ ਤੋਂ ਬਾਅਦ ਮੂਹਰੇ ਹੈਗਾ ਮਾਲਪੁਰ, ਇਹ ਲੱਧੇਵਾਲ ਇਹ ਗੁਰਦੁਆਰਾ, ਉੱਥੇ ਵੀ ਦੋ ਸ਼ਹੀਦ ਹੋਏ ਆ ਇਸੀ ਜੰਗ 'ਚ ਜਾਂਦੇ ਜਾਂਦੇ। ਇਸ ਕਰਕੇ ਸਾਡੇ ਪਿੰਡ ਦੇ ਚਾਰੇ ਪਾਸੇ ਜਿੱਦਾਂ ਕਹਿ ਲਓ ਗੁਰਦੁਆਰਾ ਆ, ਇੱਧਰ ਮੰਦਰ ਵੀ ਹੈ, ਇੱਕ ਬਾਹਰਲੇ ਡੇਰੇ ਗੁਰਦੁਆਰਾ ਆ, ਆਪਣੇ ਇੱਧਰ ਧਰਮਸ਼ਾਲਾ ਸਾਡੀ ਏਸੀ ਵਾਲਾ ਵੀ ਧਰਮਸ਼ਾਲਾ ਹੈਗੀ ਆ। ਤਾਂ ਜਿੱਧਰ ਨੂੰ ਚਾਰੇ ਪਾਸੇ ਚੱਲ ਜਾਓ, ਸਾਨੂੰ ਬਹੁਤ ਵਧੀਆ ਪ੍ਰੋਮਿਸ ਗੁਰਦੁਆਰੇ ਦੀ ਮਿਲਦੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਮੁੱਖ ਮੰਗਾਂ ਤੁਹਾਡੀਆਂ ਪਿੰਡ ਦੇ ਵਿਕਾਸ ਪ੍ਰਤੀ, ਜਦ ਕਿ ਦੇਖਿਆ ਗਿਆ ਕਿ ਪਿੰਡ ਦੇ ਵਿੱਚ ਵੱਖ-ਵੱਖ ਚੌਂਕਾਂ ਦੇ ਵਿੱਚ ਕੈਮਰੇ ਵੀ ਲੱਗੇ ਹੋਏ ਨੇ ਜੀ?
ਦੇਖੋ ਜੀ, ਵੱਡੀ ਪਹਿਲ ਕਦਮੀ ਆ, ਇਹ ਸਰਕਾਰ ਵੱਲੋਂ ਤਾਂ ਨਹੀਂ ਲੱਗੇ, ਇਹ ਸਾਡੇ NRI ਭਰਾ ਜਿਹੜੇ ਸੀਗੇ ਕੋਈ ਬਾਹਰ ਗਏ, ਉਹਨਾਂ ਨੇ ਸਾਨੂੰ ਇਹ ਕੈਮਰੇ ਲਗਾ ਕੇ ਦਿੱਤੇ ਆ।
ਬੜੀ ਵੱਡੀ ਪਹਿਲ ਕਦਮੀ ਕੀਤੀ ਪਿੰਡ ਵਾਲੇ।
ਹਰ ਇੱਕ ਮੋੜ 'ਤੇ ਦਿੱਤਾ ਕੈਮਰਾ ਲਗਵਾ ਕੇ। ਸੋਲਰ ਲਾਈਟਾਂ ਤਾਂ ਚਲੋ ਸਰਕਾਰ ਵੱਲੋਂ ਲੱਗੀਆਂ ਹੈਗੀਆਂ, ਕਿਉਂਕਿ ਬਾਕੀ ਜਿਸ ਤਰ੍ਹਾਂ ਹੁਣ ਪਿੰਡ ਦੇ ਜਿਹੜੀ ਵਿਕਾਸ ਦੀ ਗੱਲ ਹੈ ਜੀ, ਵਿਕਾਸ ਤਾਂ ਪਿੰਡ ਦਾ ਬਹੁਤ ਵਧੀਆ ਹੋ ਰਿਹਾ ਜੀ, ਕਿਉਂਕਿ ਸਰਕਾਰ ਵੀ ਬਹੁਤ ਪੈਸਾ ਦੇ ਰਹੀ ਹੈ ਅਤੇ ਕੰਮ ਵੀ ਬਹੁਤ ਵਧੀਆ ਵਧੀਆ ਹੋ ਰਹੇ ਆ ਜੀ। ਹਾਂ, ਅਸੀਂ ਤਾਂ ਕਹਿੰਦੇ ਹਾਂ ਵੀ ਸਾਨੂੰ ਥੋੜ੍ਹਾ ਬਹੁਤਾ ਸਰਕਾਰ ਹੋਰ ਪਿੰਡ ਨੂੰ ਮਦਦ ਕਰੇ, ਹੋਰ ਵੀ ਵਧੀਆ ਤੋਂ ਵਧੀਆ ਕੰਮ ਕਰਕੇ ਦਿਖਾਵਾਂਗੇ।
ਪਿੰਡ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ ਜੰਜਾਂ ਠਹਿਰਦੀਆਂ ਸੀ, ਜੰਝ ਘਰ ਬਣਾਏ ਗਏ ਸੀ, ਕੀ ਉਵੇਂ ਹੀ ਇੱਥੇ ਦਾ ਮਾਹੌਲ ਚੱਲਦਾ ਪਿਆ ਹੁਣ ਵੀ ਕਿ ਕੋਈ ਬਦਲਾਅ ਆਇਆ ਜੀ?
ਨਹੀਂ, ਜੰਝ ਘਰ ਤਾਂ ਜੀ ਉਸ ਤਰ੍ਹਾਂ ਬਣੇ ਪਏ ਆ ਪਹਿਲੇ ਜਿਸ ਤਰ੍ਹਾਂ ਬਣੇ ਹੋਏ ਸੀਗੇ, ਕਿਉਂਕਿ ਜਿਸ ਲਈ ਤਾਂ ਹੁਣ ਕੋਈ ਮੈਰਿਜ ਹੁੰਦੀ ਹੈ, ਹੁਣ ਤਾਂ ਸਾਰੇ ਪੈਲਸਾਂ ਨੂੰ ਜਾਂਦੇ ਆ ਜੀ, ਕਿਉਂਕਿ ਕੋਈ ਜਿਹੜਾ ਗਰੀਬ ਸੱਜਣ ਜਾਂ ਕੋਈ ਵੀ ਹੈ ਉਹੀ ਪਿੰਡ ਦੇ ਵਿੱਚ ਵਿਆਹ ਰੱਖਦਾ ਹੈ। ਤਾਂ ਜਿਹੜੇ ਦੂਸਰੇ ਇਹ ਬੰਦੇ ਪੈਸੇ ਪੂਸੇ ਵਾਲੇ ਜ਼ਿਆਦਾ ਅਮੀਰ ਹੈ, ਉਹ ਤਾਂ ਸਾਰੇ ਪੈਲਸਾਂ ਨੂੰ ਜਾਂਦੇ ਆ ਜੀ। ਪਿੰਡ ਦੇ ਵਿੱਚ ਜਿਹੜੇ ਸਾਡੇ ਜੰਝ ਘਰ ਆ ਉਸ ਤਰ੍ਹਾਂ ਬਣੇ ਪਏ ਆ। ਹਾਂ, ਉਹਦਾ ਯੂਜ਼ ਕਰਦੇ ਹਾਂ, ਵਰਤਦੇ ਹਾਂ ਅਸੀਂ ਧਰਮਸ਼ਾਲਾ ਨੂੰ, ਇਹ ਨਹੀਂ ਗੱਲ ਹੈ। ਹਾਂਜੀ।
ਸਰ, ਇੱਕ ਪੁਰਾਣਾ ਕਲਚਰ ਹੈ ਆਪਣਾ, ਉਹ ਜਿਹੜਾ ਜੰਝ ਘਰ ਬਣਿਆ ਹੋਇਆ, ਉਹਦੀ ਦੇਖ ਰੇਖ ਵੀ ਪੰਚਾਇਤ ਵੱਲੋਂ ਕੀਤੀ ਜਾਂਦੀ ਫਿਰ?
ਹਾਂ, ਪੰਚਾਇਤ ਹੀ ਕਰਦੀ ਉਹਨੇ ਦੇਖ ਰੇਖ ਆ ਜੀ। ਉਹ ਜਿੰਨਾ ਵੀ ਜਿਸ ਤਰ੍ਹਾਂ ਹੁਣ ਸਰਕਾਰ ਵੀ ਉਹ ਗ੍ਰਾਂਟ ਪਾਉਂਦੀ ਹੈ, ਗ੍ਰਾਂਟ ਬਣਾ ਕੇ ਕਮਰਾ ਕੁਮਰਾ ਅਸੀਂ ਬਣਾਉਂਦੇ ਹਾਂ, ਉਸ ਤੋਂ ਬਾਅਦ ਜਿਹੜੀ ਦੇਖ ਰੇਖ ਹੈ ਉਹ ਸਾਡੀ ਪੰਚਾਇਤ ਹੀ ਕਰਦੀ ਹੈ ਜੀ ਉਸਨੂੰ। ਹਾਂ।
ਹੋਰ ਕੋਈ ਸੁਨੇਹਾ ਦੇਣਾ ਚਾਹੋਗੇ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਤਾਂ ਜੀ ਸੁਨੇਹਾ ਇਹ ਆ ਵੀ ਪਿੰਡ ਸਾਡਾ ਬਹੁਤ ਵਧੀਆ ਹੈ ਜੀ, ਬਹੁਤ ਵਧੀਆ ਕੰਮ ਕਰਦੇ ਆ ਪਿੰਡ ਵਿੱਚ, ਸਾਡੇ ਕੋਈ ਤਾਂ ਲੜਾਈ ਝਗੜਾ ਨਹੀਂ ਹੁੰਦਾ ਅਤੇ ਤਰੱਕੀ 'ਤੇ ਪਿੰਡ ਆ, ਗੇਮਾਂ 'ਚ ਵੀ ਤਰੱਕੀ 'ਤੇ ਆ ਜੀ। ਇੱਕ ਸਾਨੂੰ ਹੋਰ ਪਿੰਡ ਵਿੱਚ ਸਹੂਲਤ ਵੀ ਚਾਹੀਦੀ ਆ, ਚਲੋ ਆਣੇ ਜਾਣੇ ਵਾਸਤੇ ਸਾਨੂੰ ਇੱਕ ਉੱਥੇ ਬੱਸ ਸਰਵਿਸ ਵੀ ਹੈ ਨਹੀਂ ਕਿ ਸਾਡੇ ਪਿੰਡ ਤੋਂ ਹੈ ਨਹੀਂ ਗੇ।
ਅੱਛਾ, ਬੱਸ ਸਰਵਿਸ ਨਹੀਂ ਹੈ।
ਸਾਡੇ ਜਿੱਦਾਂ ਹੁਣ ਅੱਗੇ ਮਾਲਪੁਰ ਤੋਂ, ਨਵੇਂ ਸ਼ਹਿਰ ਤੋਂ ਬੱਸ ਸਰਵਿਸ ਚੱਲਦੀ ਸੀਗੀ, ਸਾਨਗੋਵਾਲ ਤੱਕ, ਇਹ ਆਪਣੇ ਜੰਡੋਲੀ ਵੱਲ ਨੂੰ ਜਾਂਦੀ ਸੀਗੀ। ਸਰਕਾਰ ਨੇ ਪਹਿਲਾਂ ਅੱਗੇ ਇੱਕ ਦੋ ਕੁ ਬੱਸਾਂ ਭੇਜੀਆਂ ਵੀ ਸੀਗੀਆਂ। ਉਸ ਤੋਂ ਬਾਅਦ ਕੋਈ ਫਿਰ ਬੱਸ ਜਿੱਦਾਂ ਕਹਿ ਲਓ ਵੀ ਬੰਦ ਹੋ ਗਈਆਂ। ਕੋਈ ਪ੍ਰਾਈਵੇਟ ਇੱਕ ਬੱਸ ਲੱਗੀ ਸੀਗੀ, ਉਹ ਵੀ ਬੰਦ ਹੋ ਗਈ ਆ। ਹੋਰ ਕੋਈ ਸੁਵਿਧਾ ਹੈ ਨਹੀਂ ਬੱਸ ਦੀ ਆਣੇ ਜਾਣ ਵਾਸਤੇ ਸਾਡੇ। ਜਿਸ ਤਰ੍ਹਾਂ ਪਿੰਡ ਦੇ ਵਾਸੀਆਂ ਨੂੰ ਪੈਦਲ ਜਾਂਦੇ ਅੱਡੇ ਤੱਕ ਤੁਰ ਕੇ, ਉਸ ਤੋਂ ਬਾਅਦ ਫਿਰ ਬੱਸੇ ਜਾਂਦੇ ਆ। ਇਹ ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਇੱਕ ਪਿੰਡ ਨੂੰ ਇੱਧਰ ਆਣੇ ਜਾਣੇ ਵਾਸਤੇ ਬੱਸ ਦੀ ਸੁਵਿਧਾ ਵੀ ਦਿੱਤੀ ਜਾਵੇ।
ਮਹਾਰਾਜਾ ਰਣਜੀਤ ਸਿੰਘ ਹੁਣੀ ਇੱਥੋਂ ਲੰਘਦੇ ਰਹੇ ਨੇ, ਕੋਈ ਉਹਨਾਂ ਦੀ ਯਾਦਗਾਰ ਵੀ ਹੈਗੀ ਪਿੰਡ ਦੇ ਵਿੱਚ?
ਨਹੀਂ, ਯਾਦਗਾਰ ਕੋਈ ਨਹੀਂ ਇਹਨਾਂ ਦੀ ਇੱਥੇ ਰਹੀ ਜੀ। ਯਾਦਗਾਰ ਤਾਂ ਸਾਨੂੰ ਇਹ ਨਾਮ ਹੀ ਦੇ ਗਿਆ ਸੀ ਨੰਗਲ ਚੋਰਾਂ, ਨੰਗਲ ਚੋਰਾਂ ਤੋਂ ਨੰਗਲ ਜਿਹੜਾ ਸਾਡਾ ਜੀ, ਇਹ ਨਾਮ ਹੀ ਦੇ ਗਏ ਹੋ ਜੀ। ਹਾਂਜੀ, ਉਹ ਤਾਂ ਯਾਦਗਾਰ ਉਹਦਾ ਹੈ ਨਹੀਂ ਉਹਨਾਂ ਦੀ।
ਨਾਮ ਹੀ ਦੇ ਗਏ, ਇਹ ਉਹਨਾਂ ਦਾ ਦਿੱਤਾ ਹੋਇਆ ਨਾਮ ਹੈ।
ਇਹ ਉਹਨਾਂ ਦਾ ਦਿੱਤਾ ਹੋਇਆ ਨਾਮ ਆ ਜੀ। ਹਾਂਜੀ, ਨੰਗਲ ਚੋਰਾਂ। ਅਤੇ ਹੁਣ ਨੰਗਲ ਚੋਰਾਂ ਤੋਂ ਬਦਲ ਕੇ ਹੁਣ Nangal Khidarian ਰੱਖਿਆ ਗਿਆ। ਹਾਂਜੀ।
ਸਰਪੰਚ ਸਾਹਿਬ, ਇੱਕ ਦੇਖਿਆ ਗਿਆ ਕਿ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਬਾਹਰ ਜਾਣ ਨੂੰ ਪ੍ਰੈਫਰ ਕਰਦੀ ਆ, ਪ੍ਰੈਫਰੈਂਸ ਦਿੰਦੀ ਹੈ, ਅਤੇ ਕਿਵੇਂ ਦਾ ਪਿੰਡ ਦਾ ਮਾਹੌਲ ਹੈ ਜੇ ਨੌਜਵਾਨ ਪੀੜ੍ਹੀ ਨੂੰ ਇੱਥੇ ਹੀ ਕੰਮ ਮਿਲਦਾ ਹੋਵੇ ਤਾਂ?
ਦੇਖੋ ਜੀ, ਜਿੰਨੇ ਵੀ ਵਰਕਰ, ਜਿੰਨੇ ਸਾਡੇ ਇੱਥੇ ਸਟੂਡੈਂਟ ਆ, ਪੜ੍ਹੇ ਲਿਖੇ ਵੀ ਆ, ਉਹ ਇਸ ਕਰਕੇ ਇੱਥੇ ਉਹਨਾਂ ਨੂੰ ਕੰਮ ਤਾਂ ਨਹੀਂ ਮਿਲ ਰਿਹਾ ਜੀ। ਉਹਨਾਂ ਦੀ ਯੋਗਤਾ ਅਨੁਸਾਰ ਵੀ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ। ਜਿੱਥੇ ਕਿਤੇ ਉਹ ਅਪਲਾਈ ਵੀ ਕਰਦੇ ਆ ਅਤੇ ਉੱਥੇ ਡਿਮਾਂਡ ਹੁੰਦੀ ਹੈ 20 ਦੀ, ਉਹ 400-500 ਬੰਦਾ ਉੱਥੇ ਪਹੁੰਚਿਆ ਹੁੰਦਾ, ਨਹੀਂ ਗੱਲ ਬਣਦੀ। ਇਸ ਕਰਕੇ ਫਿਰ ਬੱਚੇ ਜਿਹੜੇ ਸਾਡੇ ਆ ਪਿੰਡਾਂ ਦੇ, ਉਹ ਕਹਿੰਦੇ ਆ ਵੀ ਇਹਦੇ ਨਾਲੋਂ ਤਾਂ ਅਸੀਂ ਬਾਹਰ ਜਾਣਾ ਹੀ ਬੈਸਟ ਆ, ਬਾਹਰ ਜਾਣਾ ਬੈਸਟ ਹੈ, ਤੇ ਸਾਨੂੰ ਕੰਮ ਨਹੀਂ ਮਿਲਦਾ ਵਧੀਆ। ਜੇ ਇੱਥੇ ਸਾਨੂੰ ਕੰਮ ਵਧੀਆ ਮਿਲ ਜਾਵੇ ਤਾਂ ਬਾਹਰ ਜਾਣ ਦੀ ਕੋਈ ਲੋੜ ਨਹੀਂ। ਇੱਥੇ ਅਸੀਂ ਤਾਂ ਕਹਿੰਦੇ ਕੋਈ ਇੰਡਸਟਰੀ ਏਰੀਆ ਆ ਜਾਵੇ ਲੱਗ ਸਾਡੇ ਇਸ ਇਲਾਕੇ ਦੇ ਵਿੱਚ ਅਤੇ ਉਹਨਾਂ ਬੱਚਿਆਂ ਨੂੰ ਉੱਥੇ ਰੁਜ਼ਗਾਰ ਮਿਲ ਜਾਵੇ। ਇਹਨਾਂ ਨੇ ਆਪੇ ਨਹੀਂ ਬਾਹਰ ਜਾਣਾ, ਆਪੇ ਇਹਨਾਂ ਨੇ ਚਲੋ ਚਾਰ ਪੈਸੇ ਨੂੰ ਵਧੀਆ ਮਿਲ ਜਾਣੇ ਆ ਅਤੇ ਜਿਸ ਤਰ੍ਹਾਂ ਇਹਨਾਂ ਨੂੰ ਪੈਸੇ ਮਿਲਣਗੇ, ਇੱਥੇ ਕੰਮ ਵੀ ਕਰਨਗੇ ਆਪਣਾ, ਆਪਣੇ ਪਰਿਵਾਰ ਵਿੱਚ ਆਪਣੇ ਮੈਂਬਰ ਨੂੰ ਦੇਖ ਰੇਖ ਵੀ ਕਰ ਸਕਦੇ ਆ ਜੀ।
ਕੀ ਉਮੀਦ ਕਰਦੇ ਹੋ ਕਿ ਹੁਣ ਡਾਕਟਰ ਰਾਜਕੁਮਾਰ ਜੀ ਨੇ, ਉਹ MP ਬਣ ਚੁੱਕੇ ਨੇ, ਕੁਛ ਇਹੋ ਜਿਹਾ ਲੈ ਕੇ ਆਉਣਗੇ, ਕਰਨਗੇ ਪ੍ਰਬੰਧ?
ਡਾਕਟਰ ਸਾਹਿਬ ਨੂੰ ਬੇਨਤੀ ਤਾਂ ਅੱਗੇ ਵੀ ਕੀਤੀ ਹੈ ਜੀ, ਹੁਣ ਵੀ ਕਰਦੇ ਹਾਂ ਅਸੀਂ ਵੀ ਸਾਡੇ ਇਸ ਇਲਾਕੇ ਨੂੰ ਵੱਧ ਤੋਂ ਵੱਧ ਕੁਛ ਨਾ ਕੁਛ ਇੰਡਸਟਰੀ ਏਰੀਆ ਮਿਲ ਜਾਵੇ, ਕਿਉਂਕਿ ਜੇ ਇੱਥੇ ਇੰਡਸਟਰੀ ਏਰੀਆ ਮਿਲ ਜਾਵੇ ਤਾਂ ਸਾਡੇ ਬੱਚੇ ਨੂੰ ਇੱਥੇ ਰੁਜ਼ਗਾਰ ਮਿਲ ਸਕਦਾ। ਅਸੀਂ ਤਾਂ ਡਾਕਟਰ ਨੂੰ ਪਹਿਲਾਂ ਵੀ ਬੇਨਤੀ ਕੀਤੀ, ਹੁਣ ਫੇਰ ਕਰਾਂਗੇ ਜੀ, ਕਿਉਂਕਿ ਜਿੰਨਾ ਹੀ ਅਸੀਂ, ਮੈਂ ਤਾਂ ਇਹ ਕਹੂੰਗਾ ਵੀ ਜਿੰਨੇ ਵੀ ਪਿੰਡ ਦੇ ਵਿੱਚ ਸਾਡੇ ਵਰਕਰਸ ਆ, ਇੰਪਲੋਇਮੈਂਟਸ ਹੈਗਾ, ਉਹਨਾਂ ਦੀ ਲਿਸਟਾਂ ਮੰਗਾ ਲਓ, ਉਹਨਾਂ ਦੀ ਯੋਗਤਾ ਅਨੁਸਾਰ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ। ਹੁਣ ਜਿਸ ਤਰ੍ਹਾਂ ਸਾਨੂੰ ਨੌਕਰੀ ਵੀ ਦਿੰਦੇ ਆ, ਜਿਸ ਜਾਂਦੇ ਆ ਉੱਥੇ ਸੋਨਾਲੀਕਾ 'ਚ ਜਾਂਦੇ ਆ, ਪਹਿਲਾਂ ਤਾਂ ਉੱਥੇ ਜਾਂਦੇ ਆ, ਫਿਰ ਉਹਨਾਂ ਨੂੰ ਪੁੱਛਦੇ ਆ ਵੀ ਤੁਹਾਡੀ ਕੁਆਲੀਫਿਕੇਸ਼ਨ ਕੀ ਆ। ਕੁਆਲੀਫਿਕੇਸ਼ਨ ਦੇ ਬਾਵਜੂਦ ਵੀ ਉਹ ਠੇਕੇ 'ਤੇ ਕੰਮ ਕਰਵਾਉਂਦੇ ਆ, ਠੇਕੇ 'ਤੇ ਰਾਤ ਦਿਨ ਕੰਮ ਕਰਾਉਂਦੇ ਆ, ਆਉਣ ਜਾਣ ਦਾ ਸਮਾਂ ਵੀ ਗਲਤ ਹੈ ਰਾਤ ਨੂੰ। ਜਿਸ ਤਰ੍ਹਾਂ ਹੁਣ ਵਰਕਰਸ ਆਉਂਦੇ ਵੀ ਆ, ਰੋਡ ਦੇ ਉੱਪਰ ਵੀ ਡੇਂਜਰਸ ਖਤਰਾ ਜੀ।
ਅਤੇ ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਕੋਈ ਇੱਥੇ ਸਰਕਾਰੀ ਇੰਡਸਟਰੀ ਆ ਜਾਵੇ ਤਾਂ ਬਹੁਤ ਵਧੀਆ ਚੀਜ਼ ਹੈ ਜੀ। ਸਭ ਲੋਕਾਂ ਦਾ, ਸਾਡੇ ਜਿੰਨੇ ਵੀ ਅਨਇੰਪਲੋਇਮੈਂਟ ਬੰਦੇ, ਇਹਨਾਂ ਨੂੰ ਰੁਜ਼ਗਾਰ ਮਿਲ ਜਾਵੇ।
ਸੋ ਇਹ ਸਨ ਸਰਪੰਚ ਸਾਹਿਬ ਪਿੰਡ ਨੰਗਲ ਖਿਲਾੜੀਆਂ ਤੋਂ, ਜਿਨ੍ਹਾਂ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਪਿੰਡ ਦੇ ਵਿੱਚ ਬੱਸ ਦੀ ਸਹੂਲਤ ਦਿੱਤੀ ਜਾਵੇ, ਨੌਜਵਾਨਾਂ ਨੂੰ ਨੌਕਰੀ ਲਈ ਕੋਈ ਫੈਕਟਰੀ ਲਗਾਈ ਜਾਵੇ ਜਾਂ ਕੋਈ ਪਲਾਂਟ ਇਹੋ ਜਿਹਾ ਲਗਾਇਆ ਜਾਵੇ ਜਿੱਥੇ ਪਿੰਡ ਦੇ ਜਾਂ ਆਸ-ਪਾਸ ਪਿੰਡਾਂ ਦੇ ਜੋ ਨੌਜਵਾਨ ਨੇ, ਜੋ ਪੜ੍ਹ ਲਿਖ ਕੇ ਕਾਲਜ ਤੋਂ ਬਾਹਰ ਜਿਹੜੀ ਲਾਈਫ ਹੈ, ਜੋਬ ਲਈ ਅਪਲਾਈ ਕਰਦੇ ਨੇ, ਉਹ ਇਹਨਾਂ ਅਦਾਰਿਆਂ ਦੇ ਵਿੱਚ ਆਪਣੀ ਜੋਬ ਕਰ ਸਕਦੇ ਨੇ। GBC UPDATE ਦੇ ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ। ਧੰਨਵਾਦ।
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education, where tradition meets modernity. Our state-of-the-art campus and world-class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.